ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਝਾਮਕੇ ਖੁਰਦ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਪ੍ਰਤਾਪ ਸ਼ਾਹ ਨੂੰ ਮਿਲਾਉਣ ਲੱਗੇ ਆ ਤੁਹਾਨੂੰ। ਛੇ ਮੱਝਾਂ ਝੋਟੀਆਂ ਇਸ ਵੀਡੀਓ ਦੇ ਵਿੱਚ ਵਿਕਰੀ ਵਾਲੀਆਂ ਰਹਿਣਗੀਆਂ। ਇਹਨਾਂ ਸਾਰੀਆਂ ਦਾ ਲੇਖਾ ਜੋਖਾ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਤੋਰ ਤਾਰ ਕੇ ਵੇਖਾਂਗੇ। ਰੇਟ ਵੀਰ ਦੇ ਬਿਲਕੁਲ ਜਾਇਜ਼ ਹੁੰਦੇ ਆ, ਕਿਉਂਕਿ ਹਿਸਾਬ ਦੇ ਭਾਅ ਦੇ ਪਸ਼ੂ ਵੀਰ ਲੈਂਦਾ ਤੇ ਉਹੋ ਜਿਹੇ ਮੁੱਲ ਕਰ ਦਿੰਦਾ ਵੀਰ। ਜਿਹੜੀ ਪਸੰਦ ਆ ਜਾਂਦੀ, ਇਹਨਾਂ ਦੀ ਵੀ ਰਿਕੁਐਸਟ ਬੇਨਤੀ ਸਾਡੀ ਵੀ ਤਸੱਲੀ ਤੁਸੀਂ ਕਰਨੀ ਆ ਜਿਹੜਾ ਪਸ਼ੂ ਵੀ ਖਰੀਦਦੇ ਆ। ਵੇਖਿਓ ਵੀਡੀਓ ਐਂਡ ਤੱਕ, ਕਰਕੇ ਤਸੱਲੀ ਕਰਿਓ ਖਰੀਦਦਾਰੀ। ਆਜੋ ਲਈਏ ਜਾਣਕਾਰੀ ਤੇ ਕਰੀਏ ਸ਼ੁਰੂ। ਪ੍ਰਤਾਪ ਸ਼ਾਹ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹੋਰ ਸੁਣਾਓ?
ਵਧੀਆ ਜੀ। ਹੋਰ Sandhu Dairy Farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਵੀਰੇ।
ਇਹੋ ਰਿਕੁਐਸਟ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਸਪੋਰਟ ਕਰੋ ਜੀ ਵੱਧ ਤੋਂ ਵੱਧ।
ਹਾਂ, ਸਾਰੇ ਚੜ੍ਹਦੀ ਕਲਾ ਚ ਰਹੋ।
ਤੇ ਹਾਂਜੀ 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 ਬਾਕੀ ਇਹੋ ਹੀ ਹੱਥ ਜੋੜ ਕੇ ਬੇਨਤੀ ਜੀ ਵੀ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਫੇਰ ਆਪਾਂ ਨੂੰ ਸਾਈ ਬਿਆਨਾ ਪਾਓ ਤੇ ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਜ਼ਰੂਰ ਖੜੋ ਜੀ।
ਹਾਂ, ਵੀ ਸੱਪ ਲੰਘੇ ਤੋਂ ਬਾਅਦ ਲੀਹ ਕੁੱਟਣ ਦਾ ਕੋਈ ਫਾਇਦਾ ਨਹੀਂ ਹਨਾ, ਹੱਕ ਬਣਦਾ ਹਨਾ।
ਹਾਂਜੀ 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 ਨਹੀਂ, ਜਿਹਨੇ ਪੈਸੇ ਦੇਣੇ ਆ ਜੀ ਉਹਦਾ ਹੱਕ ਬਣਦਾ। ਹਾਂ ਤੇ ਬਾਕੀ ਹਾਂਜੀ ਹਾਂਜੀ ਬਾਕੀ ਨਾਮ ਜੇ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਆਪਣਾ ਫਰਜ਼ ਹੈ ਵੀਡੀਓ ਵਿਖਾਉਣਾ,
ਮੋਬਾਈਲ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਇਹ ਤੇ ਕਰੇ ਸੰਪਰਕ।
ਹਾਂਜੀ ਹਾਂਜੀ ਛੇ ਨਾ ਗਿਆ ਜੀ, ਇੱਕ ਬੱਚੇ ਵਾਲੀ ਆ ਤੇ ਪੰਜ ਬਿਨਾਂ ਬੱਚੇ ਤੋਂ।
ਓਕੇ, ਇੱਕ ਬੱਚੇ ਵਾਲੀ ਵੀ ਹੈਗੀ ਆ।
ਹਾਂਜੀ ਹਾਂਜੀ ਹਾਂਜੀ
ਤੇ ਇਹਦਾ ਕੀ ਹਿਸਾਬ ਆ ਪ੍ਰਤਾਪ ਸ਼ਾਹ?
ਇਹ ਭਾਜੀ ਸੂਆ ਦੂਜਾ ਜੇ ਮਾਲਕਾਂ ਦੇ ਕਹਿਣ ਮੁਤਾਬਕ, ਬਾਕੀ ਭੈਣ ਭਰਾਵਾਂ ਦੇ ਗਾੜੀ ਆ, ਕੋਈ ਤੀਜਾ ਲਾ ਲੇ, ਚੌਥਾ ਲਾ ਲੇ, ਭਾਵੇਂ ਲਾਵੇ ਦਸਵਾਂ।
ਠੀਕ ਆ,
ਹਰਿਆਣੇ ਦੇ ਪੱਖ ਦਾ ਮਾਲ ਆ ਬੰਦਿਆਂ ਦਾ ਜਿਹਨਾਂ ਤੋਂ ਮੱਝ ਲਿਆਂਦੀ ਆ।
ਠੀਕ ਆ,
ਇੱਕ ਗੱਲ ਹੋ ਰਿਹਾ ਵੀ ਕਬਹਿਣੀ ਵਾਲੇ ਬੰਨੇ ਥਣ ਤਿੰਨ ਜੇ ਮਾਈ ਦੀ, ਪੰਜ ਥਣ ਆ ਸਾਰੇ।
ਅੱਛਾ,
ਹਾਂਜੀ ਹਾਂਜੀ ਦੋਵਾਂ ਥਣਾਂ ਦੇ ਵਿੱਚ ਇੱਕ ਥਣ ਲੱਗਾ ਵਾ ਜਿਹੜਾ, ਉਹਦੇ ਵਿੱਚੋਂ ਕੋਈ ਦੁੱਧ ਆਉਂਦਾ ਵਾ ਪਾਈਆ ਖੰਡ, ਕਿਤੇ ਉਹ ਚੋਈ ਗਿਆ ਨਾਲੇ ਤੇ ਦੁੱਧ ਆਉਂਦਾ।
ਹਾਂ ਠੀਕ ਆ, ਪੰਜੇ ਹੀ ਚੱਲਦੇ ਆ।
ਹਾਂਜੀ ਹਾਂਜੀ ਹਾਂ, ਜੇ ਚਲੋ ਚੋਣਾ ਕੋ ਬੰਦ ਕਰੇ ਉਹਨੂੰ ਤੇ ਉਹ ਚੜ ਵੀ ਸਕਦਾ, ਪਰ ਜੇ ਚੱਲਦਾ ਤੇ ਆਪਾਂ ਦੱਸ ਕੇ ਦੇਣੀ ਜਿਹੜੀ ਗੱਲ ਆ।
ਨਹੀਂ ਠੀਕ ਆ, ਲੇਵੇ ਲੂਵੇ ਦੀ ਪੱਧਰੀ ਆ।
ਹਾਂ ਹਾਂਜੀ ਹਾਂਜੀ ਦੁੱਧ ਸੱਤ ਲੀਟਰ ਜੀ ਸੂਈ ਨੂੰ ਹੋਏ ਜੇ ਕੋਈ ਸਾਢੇ ਕੁ ਤਿੰਨ ਚਾਰ ਮਹੀਨੇ, ਮਹੀਨਾ ਉਹਨਾਂ ਬਣੀ ਨੂੰ ਵੀ ਆਖਿਆ, ਆਪਾਂ ਕੋਈ ਗਰੰਟੀ ਨਹੀਂ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ।
ਠੀਕ ਆ, ਠੀਕ ਆ, ਕੱਢ ਦੇ ਬਾਹਰ ਫਿਰ ਤੋਰ ਕਰਾ ਚੱਕ ਵੀ।
ਹਾਂਜੀ ਹਾਂਜੀ ਲਓ, ਸਿੰਗਲ ਹੱਡੀ ਦੀ ਮੱਝ ਆ, ਬਾਕੀ ਕੱਦ ਵਜਨ ਵੱਡਾ।
ਹਾਂ ਹਾਂ, ਪੰਜ ਥਾਣਾ ਸੱਜਣੋ, ਭਰਾ ਨੇ ਪਹਿਲਾਂ ਹੀ ਦੱਸਤਾ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ
ਹੱਡਾਂ ਪੈਰਾਂ ਦੀ ਚੰਗੀ ਆ, ਨਿੱਗਰ।
ਇਹ ਚਲੋ ਇਹ ਆ, ਭਾਵੇਂ ਪਾਈਆ ਹੀ ਆਉਂਦਾ ਵਾ, ਜਿੰਨਾ ਵੀ ਆਉਂਦਾ ਆਪਾਂ ਦੱਸ ਦੇਣਾ ਨਾ ਅਗਲੇ ਨੂੰ, ਵੇਖਣ 'ਚ ਜੱਜ ਨਹੀਂ ਹੁੰਦਾ ਇਦਾਂ।
ਹਾਂ, ਨਹੀਂ ਹੁੰਦਾ, ਚਾਰੇ ਹੀ ਦੀਦੇ ਆ ਹਨਾ।
ਹਾਂਜੀ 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 ਪਰ ਆਪਾਂ ਗੱਲ ਇਹ ਆ ਵੀ ਆਪਾਂ ਦੱਸ ਕੇ ਦੇਣੀ ਆ।
ਓਕੇ,
ਖਲੋਇਆ
ਹੌਲੀ ਪੁੱਤ ਹੌਲੀ।
ਥੋੜਾ ਘਰੋਂ ਨਹੀਂ ਨਾ ਨਿਕਲੀ ਤਾਂ ਕਾਹਲੀ ਪੈਂਦੀ।
ਹਾਂ ਕੋਈ ਨੀ,
ਇੱਕ ਮਾਲ ਹੀ ਬੰਦਿਆਂ ਤੋਂ ਮਾਲ ਚੋਂ ਆਈ ਨਾ ਵਾਵਾ
ਸਹੀ ਆ।
ਤੋ ਤੁਹਾਨੂੰ ਪਤਾ ਘਰਾਂ ਦੀਆਂ ਸੌ ਮਜਬੂਰੀਆਂ ਜੀ, ਇਦਾਂ ਹੀ ਡੰਗਰ ਦੇਣਾ ਲੈਣਾ ਪੈਂਦਾ।
ਤੇ ਪ੍ਰਤਾਪ ਸ਼ਾਹ ਦੀ ਕੀ ਪਹੁੰਚ ਪੂੰਚ ਤੇ ਕਿਵੇਂ?
ਮੈਂ ਜੀ ਬਿਲਕੁਲ ਹੀ ਜਾਇਜ਼ ਲਾਹ ਲਾ ਕੇ ਆਪਾਂ ਦੇਣੀਆਂ, ਸੌ ਰੁਪਈਏ ਛੋੜ ਵਾਲੇ ਮੁੱਲ ਹੋਣਗੇ, ਨਾ ਸੱਠ ਨਾ ਪੈਂਹਠ ਤੇ ਨਾ ਪਚਵੰਜਾ, ਚੁਰੰਜਾ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਆਪਦੀ ਲੈ ਵੀ ਪੂਰੇ ਇਕਵੰਜਾ ਹਜ਼ਾਰ।
ਅੱਛਾ, ਇਕਵੰਜਾ ਸਗਨ ਵਾਲਾ ਕੰਮ ਹੀ ਚੱਲੂ ਅੱਜ।
ਹਾਂਜੀ ਹਾਂਜੀ ਹਾਂ ਹਾਂਜੀ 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 ਚੁਰੰਜਾ ਦੀ ਸੌ ਕਿਲੋਮੀਟਰ ਤੱਕ।
ਠੀਕ ਆ, ਇਕਵੰਜਾ ਹਜ਼ਾਰ ਜੇ ਘਰੇ ਮੰਗਾਊਗਾ ਚੁਰੰਜਾ ਹਜ਼ਾਰ, ਸੌ ਕਿਲੋਮੀਟਰ। ਤੇ ਇਹਦਾ
ਹਾਂ ਗਾੜੀ ਭਾਜੀ ਝੋਟੀ ਜੇ ਪਹਿਲਾ ਸੂਆ ਤੇ ਮੂੰਹੋਂ ਜੇ ਛਿੱਗੀ।
ਠੀਕ ਆ, ਕੱਢ ਲਾ ਬਾਹਰ ਇਹਨੂੰ। ਓਕੇ, ਪਹਿਲਾ ਸੂਆ ਤੇ ਮੂੰਹੋਂ ਛਿੱਗੀ, ਮੂੰਹ ਦੀ ਪੋਲੀ ਹੈ ਹਨਾ ਵਿਚਾਰੀ।
ਹਾਂਜੀ ਹਾਂਜੀ ਮੂੰਹੋਂ ਛਿੱਗੀ ਜੇ। ਹਾਂ ਤੇ ਮੂੰਹ ਦੀ ਪੋਲੀ ਆ, ਸੂਈ ਨੂੰ ਇਹ ਜੇ ਚਾਰ ਮਹੀਨੇ ਤੇ ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਦੁੱਧ ਸੱਤ ਲੀਟਰ ਆ, ਡੇਢ ਕੁ ਮਹੀਨੇ ਦੀ ਉਹਨਾਂ ਸ਼ੱਕ 'ਚ ਦੱਸੀ ਆ ਮਾਲਕਾਂ ਨੇ ਵੀ ਚੈੱਕ ਕਰਾਈ ਡਾਕਟਰ ਤੋਂ, ਡੇਢ ਕੁ ਮਹੀਨੇ ਦਾ ਸ਼ੱਕ ਦੱਸਿਆ ਡਾਕਟਰ ਨੇ।
ਠੀਕ ਆ, ਠੀਕ ਆ, ਠੀਕ ਆ।
ਬਾਕੀ ਆਪਾਂ ਮੁੱਲ ਕਰਨਾ ਦੁੱਧ ਵਾਲਾ
ਹੁਣ ਇਹਦੇ ਕੋਲੇ ਕਿੰਨੀਆਂ ਧਾਰਾਂ?
ਸੱਤ ਲੀਟਰ ਜੀ।
ਇਹਦੇ ਕੋਲੇ ਵੀ ਸੱਤ।
ਹਾਂਜੀ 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 ਸੱਤ ਲੀਟਰ।
ਠੀਕ ਹੈ, ਠੀਕ। ਪਹਿਲਾ ਸੂਆ ਸੱਜਣੋ, ਛੇ ਦੰਦ, ਝੋਟੀ ਪਤਲੇ ਚਮੜੇ ਦੀ ਆ।
ਹਾਂਜੀ ਝੋਟੀ ਖਰੀ ਆ, ਸਿਰਫ ਸਿਰਫ ਸਾਂਭੀ ਨਹੀਂ ਬੰਦਿਆਂ।
ਹਾਂ, ਚੋਣ ਚਾਣ ਚੰਗੀ।
ਮੈਂ ਨਾ ਜੀ ਇਦਾਂ ਧਾਰ ਤੇ ਮਿਲਦੀ ਆ।
ਓਕੇ, ਕਿਆ ਬਾਤ, ਠੰਡੀ ਧੀਰੀ ਆ ਸੱਜਣੋ, ਵੀਰ ਕਹਿੰਦਾ ਧਾਰ ਤੇ ਮਿਲਦੀ ਕਰਮਾਂ ਵਾਲੀ।
ਹਾਂਜੀ ਹਾਂਜੀ ਬਾਕੀ ਚਲੋ ਇਹ ਆ ਵੀ ਡੰਗਰ ਤੁਹਾਨੂੰ ਪਤਾ ਚੈੱਕ ਹੁੰਦਾ ਕੋਈ ਤਿੰਨਾਂ ਕੁ ਮਹੀਨਿਆਂ ਦਾ, ਤੇ ਆਪਾਂ ਤੇ ਅਗਲੇ ਨੂੰ ਦੱਸ ਦੇਣਾ ਵਾ ਗਾੜੀ ਅਗਲਾ ਚਲੋ ਆਪਦਾ ਧਿਆਨ ਰੱਖ ਲੇ।
ਹਾਂ ਸਹੀ, ਕਲੀਅਰ। ਹਾਂ
ਆਪਾਂ ਤੇ ਮੁੱਲ ਕਰਨਾ ਦੁੱਧ ਵਾਲਾ
ਓਕੇ,
ਬਿਲਕੁਲ ਜਾਇਜ਼ ਰੇਟ, ਇਹਦਾ ਵੀ ਨਾ ਸੱਠ ਨਾ ਪੈਂਹਠ ਨਾ ਪਚਵੰਜਾ, ਚੁਰੰਜਾ ਹਜ਼ਾਰ ਦੇ ਵਿੱਚ ਪਹੁੰਚ, ਸੌ ਕਿਲੋਮੀਟਰ ਤੱਕ ਗੱਡੀ ਆਪਦੀ ਲਵੇ ਪੂਰੇ ਇਕਵੰਜਾ ਦੀ।
ਠੀਕ ਆ ਪ੍ਰਤਾਪ। ਹਾਂਜੀ, ਇਹ ਵੀ ਇਕਵੰਜਾ ਦੀ, ਸ਼ਗਨੋਂ ਸ਼ਗਨੀ ਚੱਲੂ ਅੱਜ ਕੰਮ।
ਹਾਂਜੀ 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 ਹਾਂਜੀ
ਕਿਆ ਬਾਤ ਆ। ਤੇ ਇਹਦਾ
ਗਾੜੀ ਭਾਜੀ ਸੂਆ ਦੂਜਾ, ਮਾਲਕਾਂ ਦੇ ਕਹਿਣ ਮੁਤਾਬਕ ਚਾਰੂ ਜੇ ਬੜੀ ਜਰੀ, ਸੂਈ ਨੂੰ ਹੋਏ ਜੇ ਕੋ ਵੀਹ ਪੱਚੀ ਦਿਨ, ਮਗਰ ਇਹਦੇ ਜੇ ਕਟਾ।
ਹਾਂ, ਇਹ ਮੂੰਹ ਨਹੀਂ ਕੱਢਦੀ। ਹਾਂ ਅੱਛਾ, ਠੀਕ ਆ।
ਹਾਂਜੀ ਆਹ ਬੱਚਾ ਜਿਹਦਾ।
ਇਹਦੇ ਕੋਲੇ ਬੱਚਾ ਵੀ ਹੈਗਾ।
ਹਾਂਜੀ ਹਾਂਜੀ ਹਾਂਜੀ
ਓਕੇ, ਆਹ ਆ ਗਿਆ ਇਹਦੇ ਕੋਲੇ ਕੱਟਾ, ਵੀਹ ਪੱਚੀ ਦਿਨਾਂ ਦਾ ਸੂਆ।
ਹਾਂਜੀ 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 ਕੋਈ ਮਹੀਨੇ ਦੇ ਅੰਦਰ ਲਾ ਲੇ, ਮਹੀਨੇ ਦੀ ਲਾ ਲੇ। ਹਾਂਜੀ ਸੱਤ ਲੀਟਰ ਬੱਚੇ ਸਣੇ,
ਹਾਂ ਸਿਆਣੀ। ਓਕੇ, ਸੱਤ ਲੀਟਰ ਦੁੱਧ ਆ।
ਬਾਕੀ ਚਾਰੂ ਚੂਰੂ ਪੂਰੀ ਜੇ, ਜੇ ਕੋਈ ਚਲੋ ਸੇਵਾ ਕਰੇ ਤੇ ਦੁੱਧ ਆਪਾਂ ਜ਼ਿਆਦਾ ਨਹੀਂ ਆਂਦੇ, ਚਲੋ ਇਹਨੇ ਦਸ ਦੇ ਘੇਰੇ ਚ ਨੌ ਦਸ ਦੇ ਘੇਰੇ ਚ ਇਹਨੇ ਦੇਈ ਜਾਣਾ।
ਠੀਕ ਆ, ਠੀਕ ਆ।
ਹਾਂਜੀ ਹਾਂਜੀ ਵਜਨ ਵਾਟਾ ਪੂਰਾ।
ਹਾਂ
ਹਾਂਜੀ
ਬਾਕੀ ਇਹਦਾ ਸਬੂਤ ਹੈਗਾ।
ਹਾਂਜੀ ਚਵਾਈ ਦੀ ਸੌ ਚ ਸੌ।
ਠੀਕ ਠੀਕ ਠੀਕ।
ਕਰ ਲਓ ਚੈੱਕ ਸੱਜਣੋ ਫੇਸ ਕੁਆਲਿਟੀ। ਸਾਂਭੀ ਇਹ ਵੀ ਘੱਟ ਆ ਕਿਸੇ ਨੇ ਥੋੜੀ।
ਹਾਂਜੀ ਹਾਂਜੀ। ਇੱਕ ਨਾ ਮਾਲ ਭਾਜੀ ਆਪਾਂ ਹਰ ਵੀਡੀਓ ਜ਼ਿਕਰ ਕਰਦੇ ਹਾਂ, ਆਪਣਾ ਨਾ ਚਾਰ ਚੂਰ ਪਿਆ ਤੇ ਡੰਗਰ ਇੱਕ ਤੇ ਪੱਠਾ ਪੁੱਠਾ ਵੀ ਨਹੀਂ ਹੈਗਾ ਕਿਸੇ ਦਾ। ਜਿਹੜਾ ਨਵਾਂ ਡੰਗਰ ਆਉਂਦਾ ਨਾ ਉਹ ਥੋੜਾ ਜਿਹਾ ਖਾਂਦਾ ਨਹੀਂ।
ਹਾਂ, ਨਹੀਂ ਹਰਾ ਭਰਾ ਨਹੀਂ, ਕਈ ਦਿਨ ਹੀ ਨਹੀਂ ਖਾਂਦੀਆਂ,
ਹਾਂਜੀ, ਘਰ ਘੁਰ ਦਾ ਵੀ ਡੰਗਰ ਤੁਹਾਨੂੰ ਪਤਾ ਕਰਦੇ ਆ।
ਕਰ ਜਾਂਦੇ ਕਰ।
ਹਾਂਜੀ ਹਾਂਜੀ। ਇਹ ਹੁਣ ਬੱਚਾ ਉਹਨਾਂ ਲਾਗੇ ਬੱਧਾ ਹੈ, ਆਪਾਂ ਦੂਰ ਬੱਧਾ, ਤੇ ਇੱਕ ਡੰਗਰ ਘਰੀ ਮੁਰੀ ਖੋਲ ਲਿਆ ਆਪਦੇ ਘਰੇ ਡੰਗਰ।
ਹਾਂ, ਕੋਈ ਆ ਗਿਆ ਠਾ ਕੇ ਵੇਂਦਾ,
ਹਾਂਜੀ, ਆਪਦੇ ਘਰੇ ਡੰਗਰ ਰਿਲੈਕਸ ਹੋ ਕੇ ਬੈਠਾ।
ਰਿਲੈਕਸ ਹੋ ਕੇ ਬੈਠਾ ਰਹਿੰਦਾ।
ਹਾਂਜੀ ਹਾਂਜੀ ਹਾਂਜੀ।
ਇਹ ਕਿੰਨੇ ਦੀ ਦੇ ਦੇਣੀ ਬੱਚੇ ਵਾਲੀ?
ਬਿਲਕੁਲ ਹੀ ਛੋਟਾ ਜਿਹਾ ਭਾਅ ਜੀ, ਨਾ ਸੱਠ ਨਾ ਪੈਂਹਠ ਨਾ ਪਚਵੰਜਾ ਨਾ ਪੰਜਾਹ, ਅੜਤਾਲੀ ਹਜ਼ਾਰ ਦੇ ਵਿੱਚ ਪਹੁੰਚ, ਸੌ ਕਿਲੋਮੀਟਰ ਤੱਕ ਗੱਡੀ ਕੋ ਆਪਦੀ ਲੈ ਆਵੇ, ਪੂਰੇ ਪੰਤਾਲੀ ਹਜ਼ਾਰ ਦੀ ਦੇਵਾਂ।
ਠੀਕ ਆ, ਹਾਂਜੀ, ਪੂਰੇ ਪੰਤਾਲੀ ਹਜ਼ਾਰ ਦੀ ਬੱਚੇ ਵਾਲੀ।
ਹਾਂਜੀ ਹਾਂਜੀ। ਗਾੜੀ ਭਾਜੀ ਵੱਡੀ ਝੋਟੀ ਜੇ, ਮਾਲਕਾਂ ਦੇ ਕਹਿਣ ਮੁਤਾਬਕ ਸੂਆ ਜੇ ਪਹਿਲਾ, ਕੋਈ ਪਾਕੇ ਸੂਈ ਹੋਊਗੀ ਭੈਣ ਭਰਾਵਾਂ ਦੇ ਗਾੜੀ ਜਾਂ ਕੋਈ ਦੂਜਾ ਵਾਲੇ ਤੇ ਜਾਲ ਵਾਲੇ ਭਾਵੇਂ ਦਸਵਾਂ ਲਾਵੇ।
ਓਕੇ, ਠੀਕ ਆ।
ਤੇ ਜਿਹੜਾ ਭਾਜੀ ਕਬਹਿਣੀ ਵਾਲਾ ਥਣ ਇਹਨਾਂ ਦਾ ਅਗਲਾ, ਉਹਦੇ ਚ ਮੰਨ ਲਓ ਦੂਜੇ ਨਾਲੋਂ ਅੱਧਾ ਥਣ ਆ।
ਹਾਂ, ਠੀਕ ਆ, ਮੂਹਰਲੇ ਦਾ।
ਹਾਂਜੀ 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 ਹਾਂਜੀ। ਮੂਹਰਲੇ ਦਾ ਦੁੱਧ ਅੱਠ ਲੀਟਰ ਜੇ, ਸੂਈ ਨੂੰ ਢਾਈ ਮਹੀਨੇ ਹੋਏ ਜੇ, ਗਰੰਟੀ ਨਾਲ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ।
ਠੀਕ ਆ, ਓਕੇ। ਲੇਵਾ ਹਰਾ ਹਜੇ
ਹਾਂਜੀ ਹਾਂਜੀ ਹਾਂਜੀ। ਝੋਟੀ ਵੱਡੀ।
ਨਹੀਂ, ਲੇਵਾ ਹਰਾ ਹਜੇ।
ਹਾਂਜੀ, ਝੋਟੀ ਵੱਡੀ ਬਾਕੀ।
ਝੋਟੀ ਵੱਡੇ ਕੱਦ ਕਾਠ ਦੀ,
ਹਾਂਜੀ
ਅਗਲੇ ਥਾਂ ਚ ਧਾਰਾਂ ਘੱਟ ਆ ਸੱਜਣੋ।
ਹਾਂਜੀ ਹਾਂਜੀ।
ਦੁੱਧ ਅੱਠ ਲੀਟਰ ਆ ਸੱਜਣੋ। ਬਸ ਪੁੱਤ ਬਸ।
ਦੁੱਧ ਅੱਠ ਲੀਟਰ ਹੈ ਜੀ।
ਠੀਕ ਆ।
ਹਾਂਜੀ, ਬਾਕੀ ਝੋਟੀ ਵੱਡੀ
ਹਾਂ,
ਖਲਿਆ, ਬਾਕੀ ਸੀਲ ਸਲੱਗ ਚ ਪੂਰੀ ਮਿਲਦੀ ਭਾੜੇ ਤੇ।
ਠੀਕ ਆ।
ਹਾਂਜੀ ਹਾਂਜੀ।
ਇਹ ਕਿੰਨੇ ਦੀ ਪਹੁੰਚ ਆ?
ਇਹਦਾ ਵੀ ਬਿਲਕੁਲ ਜਾਇਜ਼ ਜੀ, ਇਹਦਾ ਨਾ ਸੱਤਰ ਨਾ ਪਝੱਤਰ ਨਾ ਸੱਠ ਨਾ ਪੈਂਹਠ, ਇਹਦਾ ਭਾਜੀ ਨਾ ਪਚਵੰਜਾ, ਤਰਵੰਜਾ ਹਜ਼ਾਰ ਦੇ ਵਿੱਚ ਪਹੁੰਚ ਜੇ ਸੌ ਕਿਲੋਮੀਟਰ ਤੱਕ, ਗੱਡੀ ਆਪਦੀ ਲੈ ਆਵੇ, ਜਿਸ ਨੂੰ ਪੰਜਾਹ ਹਜ਼ਾਰ ਦੀ ਮਿਲਦੀ।
ਪੰਜਾਹ ਹਜ਼ਾਰ।
ਹਾਂਜੀ ਹਾਂਜੀ, ਜਾਇਜ਼ ਹੈ ਜੀ।
ਠੀਕ ਹੈ, ਮੂੰਹ ਮਾ ਸੋਹਣਾ।
ਹਾਂਜੀ ਹਾਂਜੀ। ਵੱਡੀ ਝੋਟੀ ਆ
ਹਾਂ,
ਗਾੜੀ ਭਾਜੀ, ਜਿੱਦਾਂ ਦੀ ਮੈਂ ਚਲੋ ਉਦਾਂ ਦਾ ਮੁੱਲ ਆ। ਕਈ ਭੈਣ ਭਰਾ ਆਪਣੇ ਤੋਂ ਗਾਹਕ ਹੈਗੇ ਸਾਰੇ, ਵੱਡੀ ਵੀ ਨਹੀਂ ਲੈਣ ਵਾਲੇ ਭਾਜੀ।
ਬਿਲਕੁਲ,
ਜਿਹੜਾ ਗਰੀਬ ਬੰਦਾ ਉਹਦੇ ਲਈ ਪੰਜਾਹ ਹਜ਼ਾਰ ਲਾਉਣਾ ਬੜਾ ਔਖਾ ਹੁੰਦਾ।
ਬੜਾ ਔਖਾ ਬਈ ਕਹਿਣਾ ਸੌਖਾ।
ਇਹਦੇ ਥੱਲੇ ਦੁੱਧ ਹੈਗਾ ਜੀ ਸੱਤ ਲੀਟਰ ਤੇ ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ।
ਠੀਕ ਆ,
ਸੂਈ ਨੂੰ ਇਹਨੂੰ ਹੋਏ ਜੇ ਸਾਢੇ ਤਿੰਨ ਚਾਰ ਮਹੀਨੇ, ਮਹੀਨਾ ਕੋ ਆਂਦੇ ਬਣੀ ਨੂੰ ਹੀ ਆ।
ਠੀਕ ਆ,
ਆਪਾਂ ਕੋਈ ਗਾਰੰਟੀ ਨਹੀਂ ਦਿੰਦੇ, ਦੁੱਧ ਦੇ ਹਿਸਾਬ ਨਾਲ ਨਹੀਂ ਦੇਣੀ ਹੈ।
ਠੀਕ ਆ।
ਤੇ ਸੂਆ ਭੈਣ ਭਰਾਵਾਂ ਦੇ ਗਾੜੀ ਆ, ਚਿਹਰੇ ਮੋਹਰੇ ਤੋਂ ਵੇਖੋ, ਭਾਵੇਂ ਦੂਜੇ ਲਾ ਲਈਏ, ਜਿੱਦਾਂ ਦੀ ਉਹਨਾਂ ਸਾਂਭੀ, ਬਾਕੀ ਭਾਵੇਂ ਕੋਈ ਦਸਵਾਂ ਸੂਆ ਲਾ ਲਈਏ, ਆਪਾਂ ਨਹੀਂ ਜੀ ਕੋਈ ਆਪਦੀ ਸਮਝ ਵੇਖੀ।
ਹਾਂ, ਝੋਟੀ ਆ ਉਹ ਤਾਂ ਦਸਵਾਂ ਲਾ ਲੇ। ਦੁੱਧ ਇਹਦੇ ਕੋਲੋਂ ਕਿੰਨਾ ਚਵਾਉਣਾ?
ਦੁੱਧ ਸੱਤ ਲੀਟਰ ਹੈ ਜੀ।
ਓਕੇ,
ਹਾਂਜੀ,
ਠੀਕ ਆ। ਅੱਛਾ,
ਥੋੜੀ ਜਿਹੀ ਸਾਂਭੀ ਘੱਟ ਆ ਉਹਨਾਂ ਆ, ਬਾਕੀ ਚਿਹਰੇ ਚੂਰੇ ਤੋਂ ਤੁਸੀਂ ਲਾ ਲਓ ਹਿਸਾਬ ਜਿੱਦਾਂ ਮਰਜ਼ੀ ਨਵੀਂ।
ਹੂੰ, ਆ ਉਹ ਨਵੀਂ ਸੀ, ਸੰਭੀ ਘੱਟ ਆ।
ਹਾਂਜੀ ਹਾਂਜੀ ਹਾਂਜੀ। ਬਾਕੀ ਰੇਟ ਵੀ ਇਹਦਾ ਬਿਲਕੁਲ ਛੋਟਾ ਆ ਜਾ ਬੱਤਾ ਜਾ, ਕੁਛ ਨਹੀਂ ਇਹਦੇ।
ਠੀਕ ਆ।
ਇਹ ਕਈ ਐਂ ਕਰਦੇ ਨਾ, ਤੜਕੇ ਟਾਈਮ ਨਾਲ ਹੀ ਕੱਢ ਕੇ ਕਿੱਕਰ ਨੇ ਮਥੱਲੇ ਬੰਨ ਦਿੰਦੇ ਆ, ਤੇ ਨਾ ਪਾਣੀ ਪਿਆਉਣਾ ਨਾ ਵੇਖਣੀਆਂ ਵਿਚਾਰੀਆਂ,
ਹਾਂ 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 ਉਹ ਗੱਲ ਕਿ ਹਾਂਜੀ ਹਾਂਜੀ।
ਤੇ ਫੇਰ ਚਲੋ ਇਹ ਵੀ ਕਰਮਾਂ ਦੇ ਸੌਦੇ ਹੀ ਆ ਵੀ।
ਚਲੋ ਜੀ, ਉਹ ਤੇ ਜਿੰਨੇ ਕੋ ਨਾ ਪਾਏ ਉਹਨੇ ਕੋ ਵੱਟ ਲਏ, ਉਹਨੇ ਕੀ ਆਪਾਂ ਵੱਟ ਲੈਣੇ, ਆਪਾਂ ਕਿਹੜਾ ਵੀ ਇਹਦਾ ਲੱਖ ਕਰ ਲੈਣਾ ਮੁੱਲ।
ਉਹਨੇ ਕੋ ਨਾ। ਹਾਂਜੀ
ਇਹਦੀ ਭਾਜੀ ਜੈਸ ਨੂੰ ਜਿਹੜੀ ਹੈ ਨਾ ਬਤਾਲੀ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਆਪਦੀ ਲੈਵੇ, ਇੱਕ ਹਜ਼ਾਰ ਛੱਡਾਂਗੇ ਚਾਲੀ ਚੋਂ, ਉਨਤਾਲੀ ਹਜ਼ਾਰ ਦੀ ਦੇ।
ਠੀਕ ਆ। ਉਨਤਾਲੀ ਹਜ਼ਾਰ।
ਹਾਂਜੀ, ਜਾਇਜ਼।
ਦੁੱਧ ਵੀ ਸੱਤ ਦੇਣਾ।
ਹਾਂਜੀ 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 ਹਾਂਜੀ। ਬਾਕੀ ਇਹ ਆ ਵੀ ਮੈਂ ਦੀ ਥਣ ਚੱਡਾ ਵੇਖੋ ਤੁਸੀਂ, ਮਿਲਕ ਵੈਣ, ਜੇ ਕੋਈ ਸੇਵਾ ਕਰੇ ਦੁੱਧ ਮੈਂ ਨੇ ਦੇਣਾ।
ਹਾਂ ਦੇ ਦੇਣਾ ਵਾਕਿਆ, ਦਾਣਾ ਦੂਣਾ ਪੈ ਜੇ ਵਿਚਾਰੀ ਨੂੰ।
ਹਾਂਜੀ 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 ਹਾਂਜੀ।
ਤੇ ਇਹਦਾ ਸ਼ਾ
ਗਾੜੀ ਭਾਜੀ ਸੂਆ ਇਹ ਵੀ ਦੂਜਾ, ਕੋਈ ਤੀਜਾ ਲਾ ਲੇ, ਚੌਥਾ ਲਾ ਲੇ, ਭਾਵੇਂ ਲਾਵੇ ਦਸਵਾਂ, ਆਪਦੀ ਸਮਝ ਵੇਖੇ।
ਹੂੰ
ਸੂਈ ਨੂੰ ਹੋਏ ਜੇ ਕੋਈ ਸਾਢੇ ਕੁ ਤਿੰਨ ਚਾਰ ਮਹੀਨੇ ਨੂੰ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ, ਦੁੱਧ ਸੱਤ ਲੀਟਰ ਜੀ।
ਠੀਕ ਆ, ਠੀਕ ਆ,
ਤੇ ਬਾਕੀ ਇਹ ਆ ਵੀ ਚੋਣ ਚਵਾ ਪੋਲੀ, ਬੱਚਾ ਨਹੀਂ ਹੈਗਾ।
ਠੀਕ ਆ।
ਹਾਂਜੀ ਹਾਂਜੀ।
ਸੂਆ ਤਾਂ ਅਗਲਾ ਆਪੇ ਲਾਊਗਾ।
ਸੂਆ ਭਾਜੀ ਦੂਜਾ ਆਂਦੇ ਉਹ ਤੁਸੀਂ, ਬਾਕੀ ਭੈਣ ਭਰਾ ਆਪਾਂ ਤੀਜਾ ਲਾ ਲੇ, ਕੋਈ ਚੌਥਾ ਲਾ ਲੇ, ਭਾਵੇਂ ਦਸਵਾਂ ਲਾਵੇ, ਆਪਾਂ ਨਹੀਂ ਇਹ ਗੱਲ ਦੀ ਕੋਈ ਹੁੰਦੀ।
ਹਾਂ ਆਪਾਂ ਨੂੰ ਇਹ ਚੱਕਰ ਨਾਲ ਨਹੀਂ, ਆਪਾਂ ਨੂੰ ਤਾਂ ਜਦੋਂ ਭਾਅ ਹੀ ਉਹ ਕਰ ਦਿੰਦੇ ਆ,
ਨਾ ਨਾ ਜੀ ਨਾ, ਆਪਾਂ ਤੇ ਨਹੀਂ, ਆਪਾਂ ਦੇ ਅਗਲੇ ਨੂੰ ਇਹ ਗੱਲ ਆਨੇ ਆ ਵੀ ਅੱਡੇ ਤੇ ਆ ਕੇ ਤੇ ਅਗਲਾ ਵੇਖ ਕੇ ਖੜੇ ਆਪਦੀ।
ਤਸੱਲੀਆਂ ਕਰੇ।
ਹਾਂਜੀ ਹਾਂਜੀ। ਆਪਾਂ ਤੇ ਇਹ ਆਨੇ ਵੀ ਜਿਹੜਾ ਪਹਿਲੀ ਦੀ ਮੱਝ ਲੈ ਜਾਂਦੇ ਆ ਨਾ, ਉਹ ਭਾਵੇਂ ਜਿਹੜਾ ਬੰਦਾ ਕੋਈ ਕਾਰੀਗਰ ਹੈ ਉਹਨੂੰ ਨਾ ਲਵੇ।
ਆ ਚੰਗਾ ਆਪਦਾ ਇੱਥੇ ਆ ਕੇ ਤਸੱਲੀ ਕਰ ਲਵੇ।
ਬਸ ਜੀ ਬਸ ਵੇਖ ਕੇ। ਗੱਲ ਇਹ ਹੈ ਜੀ, ਪੈਸੇ ਬੜੇ ਔਖੇ ਬਣਦੇ, ਜਿਹਨੇ ਪੈਸੇ ਲਾਉਣੇ ਉਹਦਾ ਹੱਕ ਬਣਦਾ।
ਹਾਂ ਵਾਕਿਆ।
ਹਾਂਜੀ ਹਾਂਜੀ। ਹਾਂ,
ਲੈ ਸੱਜਣੋ ਕਰੋ ਚੈੱਕ। ਇਹਦਾ
ਇਹਦਾ ਜਾਇਜ਼ ਜੀ ਬਿਲਕੁਲ। ਇਹਦੀ ਵੀ ਤਰਵੰਜਾ ਹਜ਼ਾਰ ਦੇ ਵਿੱਚ ਪਹੁੰਚ, ਸੌ ਕਿਲੋਮੀਟਰ ਤੱਕ, ਗੱਡੀ ਆਪਦੀ ਲੈਵੇ, ਪੰਜਾਹ ਹਜ਼ਾਰ ਦੀ।
ਪੰਜਾਹ ਹਜ਼ਾਰ ਦੀ।
ਹਾਂਜੀ।
ਓਕੇ। ਇਹ ਐਨੀਮਲ ਸੱਜਣੋ ਪ੍ਰਤਾਪ ਸ਼ਾਹ ਕੋਲੇ ਵਿਕਰੀ ਵਾਲੇ ਆ, ਝਾਮਕੇ ਖੁਰਦ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ ਆ ਗਿਆ ਸੱਜਣੋ। ਛੇ ਆ ਛੇਆਂ ਨੂੰ ਤੋਰ ਤਾਰ ਕੇ ਵਿਖਾਦਾ ਤੁਹਾਨੂੰ, ਜਿਹੜੀ ਪਸੰਦ ਆ ਗਈ ਉਹ ਤਸੱਲੀ ਤੁਸੀਂ ਕਰ ਲੈਣੀ ਆ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।